ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਜ਼, ਅੱਜ ਆਪਾਂ ਬਣਾਉਣ ਲੱਗੇ ਆ, ਅੱਜ ਮਤਲਬ ਅੱਗੇ ਵੀ ਇੱਕ ਦਿਨ ਅਸੀਂ ਬਣਾਏ ਸੀਗੇ ਦਹੀਂ ਭੱਲੇ, ਤੇ ਅੱਜ ਆਪਾਂ ਮੋਟਰ ਤੇ ਰੇਹੜੀ ਲਾਉਣ ਲੱਗੇ ਆ ਤੇ ਆਪਾਂ ਚਾਚੇ ਤਾਏ ਸਾਰੇ ਬੁਲਾਉਣ ਲੱਗੇ ਆ। ਤੇ ਉਹ ਸਭ ਤੋਂ ਪਹਿਲਾਂ ਮੈਂ ਜਿਹੜੀ ਦਾਲ ਸੀ ਉਹ ਸਵੇਰੇ ਸਵੇਰੇ ਭੇਂਤੀ ਸੀਗੀ, ਤੇ ਉਸ ਤੋਂ ਬਾਅਦ ਫਿਰ ਹੁਣ ਮੈਂ ਮਤਲਬ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਿਆ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। 3-4 ਘੰਟੇ ਦੀ ਮੈਂ ਭੇਂਤੀ ਸੀ। ਹੁਣ ਇਹਨੂੰ ਇੱਕ ਸਾਈਡ ਨੂੰ ਹੀ ਇਦਾਂ ਇਦਾਂ ਕਰਨਾ ਵਾ ਕਿ ਫੁੱਲਣ ਵਧੀਆ ਤਰ੍ਹਾਂ। ਕਾਫੀ ਟਾਈਮ ਦੀ ਮੈਂ ਇਦਾਂ ਹੀ ਲੱਗੀ ਹੋਈ ਆ। ਤੇ ਉਧਰ ਬਣਦੀ ਪਈ ਆਪਣੀ ਰੈੱਡ ਚਟਨੀ, ਹਰੀ ਚਟਨੀ ਵੀ ਹੈ ਬਣਾਉਣੀ ਆ। ਤੇ ਮੈਂ ਕਿਹਾ ਪਹਿਲਾਂ ਦਹੀਂ ਭੱਲੇ ਕੱਢ ਲਈਏ, ਇੱਥੇ ਹੀ ਕੱਢ ਲਈਏ, ਉੱਥੇ ਕੰਮ ਕੋਈ ਨਹੀਂ ਹੋਣਾ। ਠੰਡ ਹੈਗੀ ਆ, ਹਵਾ ਵੀ ਬਹੁਤ ਆ, ਉੱਥੇ ਸਿਰਫ ਆਪਾਂ ਖਵਾਉਣ ਜਾਵਾਂਗੇ।
ਚਲੋ ਜੀ, ਦਹੀਂ ਭੱਲਿਆਂ ਲਈ ਹੁਣ ਕੀ ਆ ਕਰਨਾ ਇਹਦੇ 'ਚ, ਦੱਸੋ।
ਹੁਣ ਇਹਦੇ 'ਚ ਆਪਾਂ ਪਾਤਾ ਜੀਰਾ। ਪਹਿਲਾਂ ਆਪਾਂ ਫੈਂਟ ਲਿਆ, ਇੱਕ ਬੰਨੇ ਨੂੰ ਹੀ ਫੈਂਟਣਾ। ਤੇ ਇਹਦੇ 'ਚ ਪਾ ਦਾਂਗੇ ਲੂਣ ਸਾਰੇ ਦੇ ਵਿੱਚ, ਠੀਕ ਆ। ਹੁਣ ਆਪਾਂ ਪਾਵਾਂਗੇ ਇਹਦੇ 'ਚ, ਤੇ ਪਾਉਣੀ ਪਾ ਦਿਓ, ਕਈ ਹਰੀਆਂ ਮਿਰਚਾਂ ਵੀ ਪਾਉਂਦੇ ਆ, ਅਸੀਂ ਪਿਛਲੀ ਵਾਰੀ ਹਰੀਆਂ ਮਿਰਚਾਂ ਵੀ ਪਾਈਆਂ। ਚਲੋ, ਪੰਜ ਉਹ ਪਾਉਣੇ ਕਿ ਨਹੀਂ ਜਿਸ ਕਰ?
ਤੇਰੀ ਮਰਜ਼ੀ।
ਕਾਜੂ। ਇਹਨੂੰ ਮਿਕਸ ਕਰ ਦੇਣਾ। ਪਾਣੀ ਲੈ ਲਿਆ, ਮੇਰਾ ਰੰਗ ਉਹ ਲਾਲ ਸੀਗਾ ਜਿਹਦੀ ਮੈਂ ਚਟਨੀ ਬਣਾਈ, ਤਾਂ ਰੈੱਡ ਹੋ ਗਿਆ। ਥੋੜਾ ਥੋੜਾ ਆਪਾਂ ਛੋਟੇ ਛੋਟੇ ਬਣਾਵਾਂਗੇ।
ਛੋਟੇ ਛੋਟੇ ਪੀਸ ਬਣਾ। ਹਾਂ, ਇੱਕ ਪੈਣਾ, ਇੱਕ ਹੋਰ ਪੈ ਜਾਣਾ।
ਨਹੀਂ, ਬਸ।
ਬਸ ਰਹਿਣ ਦੇ ਵੇ।
ਫੇਰ ਆਪਾਂ ਅਗਲੀ ਵਾਰੀ ਜ਼ਿਆਦਾ ਕਰ ਲਾਂਗੇ।
ਚਲੋ ਵੀ ਹੁਣ ਜਿਹੜੀ ਸੌਸ ਆਪਣੀ ਰੈਡੀ। ਤੇ ਇੱਧਰ ਦਹੀਂ ਭੱਲੇ ਤਿਆਰ ਹੋਣ ਡਏ ਆ।
ਕੋਸਾ ਪਾਣੀ ਆ ਇਹਦੇ ਵਿੱਚ, ਇਹਦੇ 'ਚ ਪਾ ਦੇਣੇ ਆ।
ਇਦਾਂ ਕਰਕੇ ਸਾਰੇ ਬਣਾਉਣੇ ਆ ਹੁਣ। ਸੈਕਿੰਡ ਪੂਰ, ਸੈਕਿੰਡ ਟਰਨ ਆ। ਚਲੋ ਹੁਣ ਇਦਾਂ ਕਰਕੇ ਸਾਰੇ ਬਣਾ ਲਵੇ ਤੇ ਬਾਕੀ ਤੁਹਾਨੂੰ ਪ੍ਰੋਸੈਸ ਦੱਸੀ ਚੱਲਾਂਗੇ। ਆਹ ਤੂੰ ਬਾਟਾ ਨਿੱਕਾ ਰੱਖਿਆ ਅਗਲੇ, ਪਰ ਇਹਦੇ ਚ ਪੈ ਨੇ ਸਾਰੇ ਹਨਾ। ਹੋਰ ਪਾਣੀ ਪਾ ਲਈਏ ਇਹਦੇ ਚ।
ਉਹਦੇ ਵਿੱਚ ਦਹੀਂ ਭੱਲੇ ਪਏ।
ਲਓ ਜੀ, ਤਿਆਰੀ ਹੋ ਗਈ ਸਾਰੀ। ਆਹ ਦਹੀਂ ਭੱਲੇ ਤਿਆਰ ਆ। ਇੱਧਰ ਕੀ ਆ?
ਗ੍ਰੀਨ ਚਟਨੀ।
ਦੋ ਦੋ ਆ ਸਾਰਿਆਂ ਲਈ ਹੈ।
ਹਾਂ।
ਇਹ ਖੁੱਲਦਾ ਹੀ ਨਹੀਂ।
ਪਤਾ ਹਿਸਾਬ।
ਚਲੋ ਜੀ, ਆਹ ਵਾ ਗ੍ਰੀਨ ਸੌਸ। ਕਿਵੇਂ?
ਮੈਂ ਕਿਹਾ ਹਿਸਾਬ ਜਿਹਾ ਨਹੀਂ ਲੱਗਾ, ਨਹੀਂ ਜ਼ਿਆਦਾ ਆ। ਰੈੱਡ ਸੌਸ ਆ ਵੀ ਵਿੱਚ ਰੱਖਤੀ ਉਹਦੀ।
ਅੱਛਾ, ਇਹ ਕੀ ਕਰਨਾ?
ਜੀਰਾ ਭੁੰਨ ਕੇ ਵਿੱਚ ਨਹੀਂ ਨਹੀਂ, ਹੋਰ ਤਾਂ ਤੂੰ ਸ਼ੁਕਰ ਹੀ ਦਹੀਂ ਯਾਦ ਕਰਾਤਾ, ਉਹ ਮਿੱਠਾ ਹੈ ਬਣਾਉਣਾ।
ਦਹੀਂ ਚ ਪਾਉਣਾ?
ਚਲ।
ਇੱਧਰ ਰੈੱਡ ਸੌਸ ਹੈ, ਇਹਦੇ ਚ ਪਾਈ। ਇਹਦੇ ਚ ਰੈੱਡ ਸੌਸ ਤਿਆਰ ਆ, ਬਾਅਦ 'ਚ ਤੁਹਾਨੂੰ ਵਿਖਾਵਾਂਗੇ ਉੱਥੇ ਚੱਲ ਕੇ। ਤੇ ਇਹਦੇ ਵਿੱਚ ਆਪਾਂ ਯੂਜ਼ ਕਰਨੇ ਆ ਭੁਜੀਆ ਵੀ ਪਾਉਂਦੇ ਹੁੰਦੇ ਨਾ ਭੁਜੀਆ, ਆਪਾਂ ਆਲੂ ਭੁਜੀਆ ਯੂਜ਼ ਕਰਾਂਗੇ। ਤੇ ਹੋਰ ਧਨੀਆ, ਧਨੀਆ ਦੀ ਸੌਸ ਹੋ ਗਈ ਨਾ?
ਧਨੀਏ ਦੀ।
ਹਨਾ, ਬਣ ਗਈ ਸੌਸ।
ਇਹਦੇ ਵਿੱਚ ਸ਼ੂਗਰ ਕਿੰਨੀ ਪਾਵਾਂ, ਤੂੰ ਦੱਸ।
ਆ ਬਸ, ਉਹ ਵੇਖ ਲਾ, ਪਾ ਦੇ ਹੋਰ।
ਹਾਂ।
ਪੈਂਦੀ ਆਪਣੀ। ਚੱਲ ਬਸ ਬਸ ਬਸ, ਘੁਮਾ ਦੇ ਹੁਣ। ਚਲੋ, ਇਹ ਜਾਣਾ ਉੱਥੇ ਬਣਾ ਕੇ ਨਾ। ਚਲੋ, ਸਾਰਾ ਕੁਝ ਰੈਡੀ ਆ?
ਸਾਰਾ ਕੁਝ।
ਚਲੋ।
ਸਾਰੇ ਨੇ ਆਉਣਾ।
ਸ਼ੁਰੂ ਕਰ ਲਿਆ ਸੀ, ਮੁਕਾ ਵੀ ਦਿੱਤਾ ਸੀ।
ਇਹ ਆਪਾਂ ਉੱਤੇ ਪਾਵਾਂਗੇ।
ਨਾ ਖਾਈ ਜਾ ਸੂਰਾ। ਸਾਡੇ ਆਉਂਦੇ ਨੂੰ ਬਰਗਰ ਖਾ ਵੀ ਲਏ।
ਕਿਉਂ ਹੈਗਾ ਹੀ।
ਤੁਹਾਨੂੰ ਪਾਉਂਦੇ, ਚੱਲ ਚੱਲ ਸ਼ੁਰੂ ਕਰ।
ਕੀਤੀ ਹੋਈ ਆ।
ਹਾਂ ਸੱਚ, ਉੱਥੇ। ਚਲੋ ਤੇ ਗਾਇਸ, ਹੁਣ ਆਪਾਂ ਆ ਗਏ ਮੋਟਰ ਤੇ, ਤੇ ਹੁਣ ਆਪਾਂ ਸਾਰਾ ਸਮਾਨ ਤਿਆਰ ਆ, ਬਾਲ ਸਕਦੇ ਹੁਣ।
ਅੱਜ ਕਾਹਦੀ ਰੇਹੜੀ ਲਾਈ?
ਬਸ ਦਹੀਂ ਭੱਲੇ।
ਅਸੀਂ ਖਾਣਾ ਆ।
ਦੇਖ ਲੈ।
ਓ ਕਾਫੀ ਇਹ ਤਾਂ।
ਹਨਾ, ਕਿ ਆਪਾਂ ਹੈ ਵੀ ਕਿੰਨੇ ਜਾਣੇ।
ਚਲੋ।
ਤੇ ਨਾਲ ਦਹੀਂ। ਵੈਸੇ ਦਿਖਾਇਆ ਹੋਇਆ ਸੀ ਸਾਰਾ ਕੁਝ।
ਤੇ ਆਹ ਵਾ ਸੌਸ।
ਇਹ ਰੈੱਡ ਸੌਸ ਆ।
ਰੱਜੀ, ਮੈਂ ਵੀਡੀਓ ਬਣਾਉਂਦਾ ਰਹਿਣਾ। ਹੋਰ ਉਦੋਂ ਕਿਵੇਂ?
ਇਹਨੂੰ ਕਹਿ ਬਣਾ।
ਇਹਨੂੰ ਨਹੀਂ ਪਤਾ।
ਰੱਜੂ ਵੀ ਕਿਸੇ ਦਾ ਚਮਚਾ ਲੱਗਣ ਡਿਆ।
ਇਹ ਜਿਆਦੀ ਗਾੜ੍ਹੀ ਨਹੀਂ, ਪਾਣੀ ਵੀ ਨਹੀਂ ਆਪਾਂ ਨਾਲ ਲੈ ਕੇ ਆਏ।
ਆ ਕਿਹਦਾ ਚਮਚਾ ਹੈ?
ਮੰਜੇ ਵਿਚਾਰੇ ਨੂੰ ਤੈਂ ਨਾ ਕਰਤਾ ਉੱਥੇ ਤੇ।
ਅਗਲੇ ਇਦਾਂ ਨਹੀਂ ਪਾਈਦਾ ਹੁੰਦਾ। ਆ ਵੇਖ।
कुछ नहीं होता।
ਚੱਲ ਬਹੁਤ ਆ, ਇੰਨਾ ਹੀ ਹੁੰਦਾ ਦਹੀਂ।
अब पाएंगे लापड़ी चाचू को।
ਇਹਦੇ ਵਿੱਚ ਹੁਣ ਅਨਾਰ, ਬੜਾ ਕੁਛ ਆ, ਸਾਰਾ ਕੁਛ ਆ। ਉਹ ਗ੍ਰੀਨ ਸੌਸ ਪਾ ਦੇ। ਇਹ ਇਹਦੇ ਚ ਰੱਖ ਦੀ ਚਮਚਾ।
ਹਲੇ ਲਾਪੜੀ ਚਾਚੂ।
ਉਹ ਵੀ ਇਹਨਾਂ ਦੀ ਵੱਟ ਤੇ ਮੇਥੀ ਦਾ ਲੈ ਕੇ ਜਾਣੀ ਚਿੱਤਰ।
ਹੁਣ ਸਹੀ ਹੈ ਕਿ ਤੂੰ ਕਹਿਣਾ क्या चाहते हो?
बहन जी।
ਯੈਸ ਭਈਆ।
इस मोटे को खिला दो।
ਜੀਰਾ, ਭੁੱਜਾ ਹੋਇਆ ਜੀਰਾ।
ਹਾਏ ਹਾਏ।
आंटी जी, इसको खिला।
ਭੁਜਗਾ।
ਓਏ ਆ ਵਿੱਚ ਦੇ।
ਹਜੇ ਤੋਂ ਵੀ ਆਉਣਾ ਤੇਰਾ। ਆ ਸੇਬ, ਕੇਲੇ, ਅਨਾਰ।
आंटी जी, इनको खिला दो।
बस सबको खिलाएंगे अंकल।
ਇੰਨਾ ਟਾਈਮ ਆ ਦੇ।
खोल के रख दे, है ना इसको।
इसमें आ जाएंगे अनार।
और बाद में आएगा भुजिया।
ਹੁਣ ਲਾਲਾ ਸੁੱਟੋਗਾ ਆਪਣਾ ਸ਼ੇਰ।
ਚੱਲ ਬਈ ਖਾਓ, ਦੱਸੋ ਬਈ।
ਸ਼ੇਰ ਬੱਗਿਆ ਕਿਵੇਂ ਆ?
ਚੱਲ।
ਚਲੋ ਜੀ, ਹੁਣ ਆਪਾਂ ਖਾਵਾਂਗੇ। ਆ ਵੇਖਦੇ ਆ, ਮੈਂ ਤੁਹਾਨੂੰ ਸਹੀ ਦੱਸੂਗਾ ਸਵਾਦ ਕਿਵੇਂ ਆ। ਰੱਜੀ, ਇਹ ਤਾਂ ਵੈਸੇ ਚੀਜ਼ ਵਧੀਆ ਵਾ। ਆਹ ਕਾਹਦਾ ਬਣਿਆ ਵਾ?
ਇਹ ਦਹੀਂ।
ਹਾਂ, ਤੇ ਆਹ ਕੀ ਅਨਾਰ ਹੋ ਗਿਆ, ਸੇਬ ਹੋ ਗਿਆ, ਇਹ ਤਾਂ ਵਧੀਆ ਚੀਜ਼ ਆ।
ਕੁਬਰ, ਤੈਨੂੰ ਦੇ ਦਾਂ ਕਿ ਬੀਬੀ ਨੂੰ, ਕਿਹਨੂੰ ਦਵਾਂ ਪਹਿਲਾਂ? ਕੁਬਰ, ਤੈਨੂੰ ਦੇ ਦਾਂ?
ਬੀਬੀ ਨੂੰ ਦੇ।
ਕਿਵੇਂ ਆ?
ਸੱਚ ਕਹਿ ਐਵੇਂ।
ਯਾਰ, ਵਿਆਹਾਂ ਤੇ ਆਹ ਚੀਜ਼ ਹੋਣੀ ਚਾਹੀਦੀ, ਸਗੋਂ ਐਵੇਂ ਦਾ ਬਣਾ ਕੇ ਰੱਖਣਾ ਚਾਹੀਦਾ। ਬਹੁਤ ਹੀ ਵਧੀਆ ਰਜ
ਮੇਰੇ ਲਈ ਵੀ ਪਲੇਟ ਬਣਾ ਦੇਂਗੀ?
ਨਾ ਨਾ, ਖਾਓ ਪੀਓ।
ਸਵਾਦ ਆ, ਫੁੱਲ ਸਵਾਦ। ਲਓ ਜੀ, ਅਗਲੀ ਪਲੇਟ ਤਿਆਰ ਹੋਣ ਡਈ ਆ ਤੇ ਬਾਕੀ ਵਿੱਚ ਅਨਾਰ ਅਨੂਰ ਸਾਰਾ ਕੁਝ ਰੈਡੀ ਹੋਣ ਡਿਆ। ਮੋਟਰ ਤੇ ਆਏ ਹੋਏ, ਠੰਡ ਬਹੁਤ ਜ਼ਿਆਦਾ ਵਾ, ਤੁਹਾਨੂੰ ਪਤਾ ਹੁਣ ਇਦਾਂ ਦੇ ਮੌਸਮ ਰਹਿੰਦੇ ਆ।
ਖਬਰ।
ਬੀਬੀ ਨੂੰ ਦੇ ਦੇ।
ਜੇ ਤੂੰ ਖਾਣੀ ਤੂੰ ਖਾ ਲੈ, ਬੀਬੀ ਨੂੰ।
ਆ ਮੇਰੀ ਆ, ਬੀਬੀ ਦੀ।
ਸਗੋਂ।
ਸੱਚ, ਇਹ ਕਿਹਦੀ? ਮੇਰੀ?
ਬੀਬੀ ਨੂੰ ਦੇ ਦਾਂ, ਫਿਰ ਤੈਨੂੰ ਦੇ ਦੂੰ, ਹੈਨਾ?
ਆ ਗਈ ਆ।
ਅੱਛਾ।
ਕਿੰਨੇ ਦਹੀਂ ਭੱਲੇ ਬਣੇ ਆ?
ਵਾਧੂ ਵਾਧੂ।
ਵਾਧੂ ਨਾ, ਕੋਈ ਨਹੀਂ, ਆ ਜਾਣੇ ਪੂਰੇ। ਹਾਂ, ਦੇ ਦੇ, ਦੇ ਦੇ।
ਜਸਕਰਨ ਕਹਿੰਦਾ ਇਹ ਮਾਹਾਂ ਦੀ ਦਾਲ।
ਤੇ ਪਾ ਲਾ ਓਏ, ਨੀ ਚਾਰ ਪੈ।
ਵਧੀਆ ਬਣੇ।
ਚੱਲ ਲਓ ਜੀ, ਆਪਾਂ ਵੀ ਉਹਨਾਂ ਮੇਰੀ ਖੋਹ ਲੈਣੀ ਪਲੇਟ, ਉਹਨਾਂ ਕਹਿਣਾ ਖਾਧੇ ਨਹੀਂ ਅਜੇ। ਆ ਗਏ ਆ? ਕਿੱਥੇ ਆ? ਲਾਸਟ ਖਤਮ ਹੋ ਗਿਆ। ਚਲੋ ਜੀ।
ਆਰਫ ਕਿਉਂ ਲੈ ਆਏਗਾ?
ਰਾਤ ਕਿਉਂ ਲੈ ਆਉਣੇ, ਕੋਈ ਨਹੀਂ।
ਉਹਨਾਂ ਨੂੰ ਪਤਾ, ਉਹਨਾਂ ਇੱਥੇ ਖਾਧਾ ਹੈ ਕੁਛ।
ਹੈਂ?
ਉਹਨਾਂ ਹਟਾਇਆ ਹੈ ਕੁਛ।
ਚਲੋ ਬਈ, ਆ ਜਾਓ, ਖਾ ਲਓ।
ਸਤਿ ਸ਼੍ਰੀ ਅਕਾਲ, ਕੈਸੇ ਹੋ? ਇਹ ਮੇਵਾ ਵਾ।
ਉਹ ਕੀ ਹੁੰਦਾ ਹੁਣ?
ਆ ਸੌਗੀ ਪਤਾ?
ਨਾ, ਇਹਨੂੰ।
ਚਲੋ ਜੀ, ਖਾਈ ਜਾਂਦੇ ਸਾਰੇ ਦਹੀਂ ਭੱਲੇ।
ਪਤਾ। ਹਾਏ ਰੋਜ਼, ਕੈਸੇ ਹੋ?
ਮੇਰੇ ਵਿੱਚ ਆਹ ਸੌਕਸ ਉੱਪਰ ਤਾਂ ਹੀ ਦਿਖਾਈ ਮੈਨੂੰ।
ਓਏ, ਬਹੁਤ ਹੀ ਸਵਾਦ ਆ।
ਹੈਂ?
ਜਿਹਨੂੰ ਜਿਹਨੂੰ ਮਿਲੇ ਪੁੱਛ ਲਾ ਭਾਵੇਂ।
ਵਾਹਵਾ ਗਰਮੈਸ਼ ਹੋਣੀ।
ਪੁੱਛ ਲਾ ਕਿਵੇਂ ਦਾ।
ਕਿਵੇਂ ਦਾ ਜਸਕਰਨ?
ਸਾਰਿਆਂ ਨੂੰ ਪੁੱਛ ਲਾ।
ਕਿਵੇਂ ਆ ਰੋਜ਼?
ਮੈਂ ਤਾਂ ਖਾਧਾ ਤਾਂ ਕੋਈ ਨਹੀਂ।
ਉਹ ਉਹਨੂੰ ਬੁਲਾ। ਸ਼ੇਰਾ, ਕਿਵੇਂ ਆ?
ਬੜੀਆ।
ਘੈਂਟ ਬਣੇ।
ਵਿੱਚ ਮੋਮੋਸ।
ਮੁੰਡਿਆਂ ਦੀ ਇਦਾਂ ਦੀ ਜਰਾਬ ਮਿਲ ਜਾਂਦੀ ਆ?
ਹਾਂ, ਮੇਰੇ ਤਾਂ ਮੋਮੋਸ ਆ। ਮੇਰੇ ਵਿੱਚ ਐਪਲ ਨਹੀਂ ਪਾਉਣਾ।
ਨਹੀਂ ਪਾਉਣਾ? ਚੱਲ ਆ ਭਾਬੀ ਨੂੰ ਫੜਾ। ਨਹੀਂ ਪਾਉਂਦੇ ਰੋਜ਼।
ਮੇਰੇ ਵਿੱਚ ਹੋਰ।
ਕੀ ਚੀਜ਼ ਨਹੀਂ ਪਾਉਣਾ?
ਐਪਲ। ਮਮਾ ਲਓ।
ਉਹ ਪਾ ਦੇ ਇੱਕ ਹੋਰ ਉਹਨਾਂ ਭਾਬੀ।
ਜਲਦੀ ਕਰ ਲੈ, ਖਾ ਲੈ।
ਕਿਵੇਂ ਬਣਿਆ? ਸਤਿ ਸ੍ਰੀ ਅਕਾਲ ਭਾਬੀ। ਅਸੀਂ ਤੁਹਾਡੇ ਨਾਲ ਐਕਟਿੰਗ ਕਰਨ ਲੱਗੇ ਸੀ, ਇਹਨੇ ਲੈ ਜਾਂਦੇ ਫੇਰ ਅੰਦਰ। ਮੈਂ ਮੁੱਕ ਗਿਆ ਸਮਾਨ, ਪਰ ਉਦੋਂ ਨੂੰ ਰੱਜੀ ਚੱਕ ਲਿਆਈ।
ਨਹੀਂ, ਆਪਾਂ ਅੰਦਰ ਦੇ ਦਿੰਦੇ ਆ ਉਹਨਾਂ ਨੂੰ। ਤੈਨੂੰ ਮੈਂ ਦੇ ਦੇਣੀ ਕੋਈ ਰੋਜ਼, ਠੀਕ ਆ?
ਪਈ ਫੇਰਾ।
ਹਰੀ ਸੌਸ ਵੀ ਹੁਣ ਪਾਤੀ ਮੈਂ ਇੱਕ ਤੇ।
ਇਹ ਕਿਹਦਾ ਵਾ ਫਿਰ?
ਇਹ ਭਾਬੀ ਸਰਬਜੀਤ।
ਤੇ ਉਹ ਕਿਹਦਾ ਵਾ?
ਆ ਰੋਜ਼ ਦਾ ਹੀ ਗਾ।
ਇਹ ਮੈਂ ਖਾ ਲੂੰਗੀ, ਠੀਕ ਆ?
ਠੀਕ ਆ, ਖਾ ਲਈ, ਖਾ ਲਈ, ਖਾ ਲਈ। ਹਰੀ ਸੌਸ ਨਹੀਂ ਮੈਂ ਪਾਉਣੀ।
ਇਹ ਕੌਣ ਆ?
ਮੈਂ ਹੀ ਆ ਭਰਾਵਾ।
ਅੱਲਾ।
ਨਾ ਨਾ ਬੀਬੀ, ਉਹਨੂੰ ਨਾ ਕਹਿ।
ਬਹੁਤ ਵਧੀਆ ਬਣੇ, ਸਵਾਦ ਸੀ।
ਸਗੋਂ ਇੱਕ ਅੱਧਾ ਬਚ ਜੂਗਾ। ਹੱਸਦੇ ਆ ਬੀਬੀ।
ਕੀ ਕਰ ਕਿਆ ਮੰਮਾ? ਕੀ ਹੋ ਗਿਆ?
ਬੜੇ ਵਧੀਆ ਬਣੇ। ਹਾਂ।
ਕਿਹੜੀ ਸੌਸ? ਰੱਜੀ, ਓਏ ਜਲਦੀ ਜਲਦੀ ਖਾ ਲਓ, ਬਾਅਦ ਚ ਕੁਛ ਨਹੀਂ ਮਿਲਣਾ।
ਹਾਂ।
ਨਾ, ਹਰੀ ਨਾ ਪਾਈ ਯਾਰ ਮੈਨੂੰ।
ਕੁੰਵਰ ਕਮਲਾ ਵਾ।
ਹੁਣ ਤੇਰੀ ਵਾਰੀ ਆ।
ਜਲਦੀ ਜਲਦੀ ਖਾ ਲਾ, ਬਾਅਦ ਕੁਛ ਨਹੀਂ ਮਿਲਣਾ। ਜੋ ਰੱਜ ਗਿਆ ਨਾ, ਉਹ ਤੂੰ ਗੇੜਾ ਕੱਢ ਕੇ ਫੇਰ ਆ ਜੀਂ।
ਹਾਂ, ਮੁੱਕ
ਥੋੜਾ ਦਹੀਂ ਹੋ, ਨਹੀਂ, ਦਹੀਂ ਵਾਧੂ ਬਸ।
ਇੱਕ ਕੌਲੀ ਇੱਥੇ ਪਈ, ਉਹ ਕੌਣ ਲੈ ਗਿਆ?
ਮੈਂ ਧੋ ਕੇ।
ਹਾਂ, ਧੋ ਕਿੱਥੋਂ ਲਈ ਊ?
ਉਹ ਥੋ।
ਜੂਠੀ ਜਾਠੀ ਖਾ ਗਿਆ।
ਉਹ ਵੇ ਪਾਣੀ।
ਅੱਛਾ, ਪਾਣੀ ਚ ਧੋ ਧੂ ਕੇ ਵੇਖ ਲੋ। ਇਹ ਤਾਂ ਆਪ ਵੇਚਦਾ ਵਾ, ਤੂੰ ਤਾਂ ਆਪ ਹੀ ਖਾਈ ਜਾਂਦਾ।
ਕੀ ਨਹੀਂ ਪਾਉਣਾ? ਸੇਬ ਕੱਲਾ?
ਮੈਂ ਖਾ ਗਿਆ।
ਰੋਜ਼ ਕੀ ਨਹੀਂ ਪਾਉਣਾ?
ਲਓ ਜੀ, ਦੱਬੀ ਤੁਰਿਆ ਆਉਂਦਾ ਕੰਮ।
ਸੇਬ ਕੱਲਾ ਤੇ
ਆਹ ਘੈਂਟ ਆ ਯਾਰ।
ਹਨਾ, ਸਵਾਦ ਆ ਨਾ?
ਹਨਾ।
ਵਾਲ ਚਿੱਟੇ ਆ ਗਏ ਤੇਰੇ ਓਏ।
ਉਹ ਆਟਾ ਲੱਗ ਗਿਆ।
ਨਾ, ਧਾਗਾ ਵਾ। ਚੱਲ ਕੋਈ ਨਹੀਂ, ਲੱਗਾ ਰਹਿਣ।
ਲੱਗਾ ਪਹਿਲਾਂ ਹੀ ਵੱਡਾ ਹੋ ਗਿਆ।
ਖਾਣੀ ਖਾ ਲਾ, ਮੈਂ ਖਾਣਾ ਵੈਸੇ।
ਚਾ ਪਈ ਰਹਿਣ ਦੇ।
ਚੱਲ ਮੈਨੂੰ ਦੇ ਦੇ। ਸਹੀ ਨਾ, ਲੈ ਲਾ। ਵੇਖ ਲਓ, ਜੀ ਕਰ ਪਿਆ। ਕੀ ਸੋਚਿਆ ਸੀ ਤੇ ਕੀ ਹੋਇਆ। ਮੈਂ ਸੋਚਿਆ ਮੈਂ ਨਹੀਂ ਖਾਣਾ, ਪਰ ਜੀ ਕਰ ਪਿਆ।
ਕੌਣ ਕੋਈ ਰਹਿ ਨਹੀਂ ਗਿਆ ਭਾਬੀ? ਬਸ। ਹੈਗੇ ਵਾਧੂ। ਬੀਬੀ, ਪਾਵਾਂ ਤੁਹਾਨੂੰ? ਦਵਾਂ?
ਬਹੁਤ ਸਵਾਦ ਆ, ਬਣਾ ਦੇ।
ਕੌਲੀ ਲੈ ਕੇ ਆ।
ਚਲੋ ਜੀ, ਰੇਹੜੀ ਵਾਲੀ ਭੈਣ ਵੀ ਖਾਣ ਲੱਗ ਪਈ ਆ। ਕਿਵੇਂ ਭਾਊ, ਸਵਾਦ ਲੱਗੀ?
ਹਾਂਜੀ।
ਚਲੋ।
ਬੜਾ ਸਵਾਦ ਸੀ।
ਬਹੁਤ ਸਵਾਦ ਆ।
ਰੇਹੜੀ ਵਾਲੀ ਭੈਣ ਜੀ ਨਾਲ ਇੱਕ ਹੋਰ ਕੁੜੀ ਆਈ ਆ।
ਦਹੀਂ ਜੋ ਪਾਈਏ ਨਾ, ਫਿਰ ਜ਼ਿਆਦਾ ਵਧੀਆ ਲੱਗਦਾ ਈ, ਪਤਾ।
ਇਹ ਜੇਹੜੇ ਲਹਿੰਗੇ ਲੁੰਗੇ ਉੱਥੇ ਪਾਏ ਹੋਏ ਆ, ਇੱਥੇ ਨਹੀਂ ਪਾਏ ਗਏ। ਇਹਨਾਂ ਦੇ ਨਹੀਂ ਪਾਏ ਗਏ ਭੂਆ ਕੇ, ਉਹਨਾਂ ਦੇ ਤੇ ਵਿਆਹ ਤੇ ਪਾਏ ਹੋਏ ਆ। ਹਾਂ, ਉਹ ਜਿਹੜੇ ਜਸਲੀਨ ਦੇ ਵਿਆਹ ਤੇ ਪਾਇਆ ਸੀ ਨਾ, ਉਹ ਇਹਦੇ ਵਡੇ ਪਹਿਲਾਂ ਚਾਚੇ ਦੇ ਮੁੰਡੇ ਦਾ ਵਿਆਹ ਸੀ ਨਾ, ਉੱਥੇ ਪਾਇਆ ਸੀਗਾ। ਫਿਰ ਉੱਥੇ ਉਹ ਸੂਟ ਹੁਣ ਪੈਣੇ ਨਹੀਂ, ਅਗਲਿਆਂ ਨੇ ਕਹਿਣਾ
ਫਰੂਟ ਖਾਈ ਜਾਂਦੀ ਆ।
ਉਹੀ ਪਿਛਲੀ ਵਾਰ ਪਾਈ ਹੋਈ ਆ,
ਨਹੀਂ।
ਵਧੀਆ ਲੱਗੀ?
ਬਹੁਤ ਵਧੀਆ।
ਚਲੋ ਫਿਰ।
ਇਹ ਚੀਜ਼ ਦੂਸਰੀਆਂ ਚੀਜ਼ਾਂ ਨਾਲੋਂ ਵਧੀਆ ਬਈ, ਬਰਗਰਾਂ ਬੁਰਗਰਾਂ ਨਾਲੋਂ।
ਹੈਲੋ।
ਜਿਸਕਾ ਨਾ ਧੋ ਕੇ ਦੇ ਦੇ ਢੱਕਣ।
ਦੇ ਦਿੰਦੇ ਆ।
ਠੰਡ ਲੱਗੀ ਜਾਂਦੀ ਆ। ਠੰਡ ਲੱਗੀ।
ਦੇਖੋ, ਸਭ ਕੁਝ ਖਤਮ।
ਹਾਂ, ਜਿਹਨੇ ਦੋ ਖਾਣੇ ਉਹ ਖਾ ਲਓ ਆਈਏ।
ਇਹ ਵੀ ਕੋਟਾ ਕੋਟਾ ਦਾ
ਆ ਕੁੜੀ ਲੈ ਜਾਓ ਆਪਦੀ ਦੀ।
ਇੱਥੇ ਕਿਹਦੇ ਚ ਪਾਵਾਂ? ਕੋਈ ਸਾਫ਼ ਨਹੀਂ ਬਣ।
ਕੌਲੀ ਇੱਕ ਧੋ ਕੇ ਉਹ ਚ ਪਾ ਲਾ। ਹਾਂ, ਵਿੱਚੇ ਦਹੀਂ ਵੀ ਪਾ ਲਾ, ਸਾਰਾ ਕੁਝ ਪਾ ਕੇ ਤੇ ਤਿਆਰ ਕਰ ਲਾ।
ਗਾਇਸ, ये बहुत गंदा है।
ਹੁਣ ਪਚੋਣ ਡਿਆ ਵਾ।
ज्यादा ही खा लिया।
ਹੁਣ
ਚਾਚੂ, ਕੁਵਰ ਨੂੰ ਡਰ ਲੱਗਣ ਦਿਆ, ਪਰ ਉਹ ਦੱਸਣ ਨਹੀਂ ਦਿਆ ਮੈਨੂੰ ਡਰ ਲੱਗਦਾ।
ਡਰ ਲੱਗਦਾ ਏ?
ਲੱਗਦਾ। ਚਾਚੂ, ਮੈਂ ਬੋਲਦਾ।